ਤੀਆਂ ਦਾ ਤਿਉਹਾਰ ਮੰਨਦਾ ਕਿ ਪਹਿਲੇ ਜ਼ਮਾਨੇ 'ਚ ਸੀ, ਜਿਹੜੀਆਂ ਕੁੜੀਆਂ ਸੀ ਵਿਆਹ ਤੋਂ ਬਾਅਦ ਆਪਣੇ ਪੇਕੇ ਆਉਂਦੀਆਂ ਸੀ ਤੇ ਉੱਥੇ ਆ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਫਿਰ ਸਾਵੇਂ ਲੱਗਦੇ ਸੀ ਪਿੰਡਾਂ ਦੇ ਵਿੱਚ, ਫਿਰ ਕੁੜੀਆਂ ਉੱਥੇ ਸਾਵੇਂ ਦੇਖਣ ਜਾਂਦੀਆਂ ਸੀ। ਉਹਦੇ ਜਿਹੜੇ ਸੀ ਜਦੋਂ ਕੁੜੀਆਂ ਸਹੁਰੇ ਚਲੇ ਜਾਂਦੀਆਂ ਸੀ, ਪੇਕੇ ਸਾਵੇਂ ਲੈ ਕੇ ਜਾਂਦੇ ਸੀ, ਫਿਰ ਉਹਨਾਂ ਦੇ ਸਹੁਰੇ ਉਹਨਾਂ ਨੂੰ ਕੱਪੜੇ, ਚੂੜੀਆਂ, ਬੈਂਗਲਸ, ਸੁਹਾਗ ਦਾ ਸਾਰਾ ਸਮਾਨ ਦੇ ਕੇ ਉਹਨਾਂ ਨੂੰ ਭੇਜਦੇ। ਇਸ ਲਈ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਧੀਆਂ ਨੂੰ ਮਾਰਨਾ ਚਾਹੀਦਾ ਕੁੱਖ 'ਚ?
ਨਹੀਂ ਜੀ, ਬਿਲਕੁਲ ਨਹੀਂ। ਇਹ ਤਾਂ ਇੱਕ ਹੋਰ ਪਾਪ ਹੈ ਧੀਆਂ ਨੂੰ ਮਾਰਨਾ। ਅੱਜ ਕੱਲ੍ਹ ਤੇ ਪੁੱਤਾਂ ਤੋਂ ਵੱਧ ਧੀਆਂ ਸਾਥ ਦਿੰਦੀਆਂ ਨੇ, ਪੜ੍ਹਦੀਆਂ ਲਿਖਦੀਆਂ ਵੀ, ਤਰੱਕੀ ਵੀ ਅੱਜ ਕੱਲ੍ਹ ਧੀਆਂ ਹੀ ਕਰ ਰਹੀਆਂ ਨੇ, ਜਿੱਥੇ ਵੀ ਦੇਖ ਲਓ। ਸਗੋਂ ਧੀਆਂ ਨੂੰ ਤਾਂ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ, ਅੱਗੇ ਵਧਾਉਣਾ ਚਾਹੀਦਾ ਹੈ। ਡਾਕਟਰ, ਇੰਜੀਨੀਅਰ, ਅੱਜ ਸਭ ਮਹਿਕਮੇ ਵਿੱਚ 70% ਕੁੜੀਆਂ ਦਾ ਹੀ ਯੋਗਦਾਨ ਹੈ।
ਐਕਚੁਅਲ 'ਚ ਇਹ ਬੇਬੀ ਆ, ਇਸ ਦੀਆਂ ਖੁਸ਼ੀਆਂ ਅਸੀਂ ਅੱਜ ਤੱਕ ਮਨਾਉਂਦੇ ਆ ਰਹੇ। ਜਿਸ ਦਿਨ ਇਹਦਾ ਜਨਮ ਹੋਇਆ ਸੀ, ਉਸ ਦਿਨ ਅਸੀਂ ਹਸਪੀਟਲ ਵਾਲਾ ਕਮਰਾ ਵੀ ਸਾਰਾ ਸਜਾਇਆ ਸੀ। ਗੇਟ ਤੋਂ ਲਾ ਕੇ ਅੰਦਰ ਤੱਕ ਸਾਰਾ ਹੀ ਸਜਾਵਟ ਕਰਕੇ ਇਹਦੇ ਚਰਨ ਜਿਹੜੇ ਅਸੀਂ ਵਾਈਟ ਕੱਪੜੇ ਤੇ ਲਗਾ ਕੇ ਅੱਜ ਵੀ ਅਸੀਂ ਆਪਣੇ ਲੋਕਰ 'ਚ ਰੱਖੇ ਦੇ, ਕਿਉਂਕਿ ਬੇਟੀਆਂ ਜਿਹੜੀਆਂ ਨੇ ਲਕਸ਼ਮੀਆਂ, ਇਹ ਦੌਲਤ ਹੈ ਘਰ ਦੀ। ਜਿਸ ਘਰ 'ਚ ਬੇਟੀ ਨਹੀਂ ਹੈ, ਉਹ ਘਰ ਘਰ ਨਹੀਂ ਹੁੰਦਾ। ਇਸ ਲਈ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹ ਤੀਆਂ ਦਾ ਤਿਉਹਾਰ ਜਿਹੜਾ ਹੈ, ਇਹਨਾਂ ਬੱਚੀਆਂ ਦੀਆਂ ਧੀਆਂ ਦਾ ਤਿਉਹਾਰ ਹੈ। ਇਹਨੂੰ ਬੜੀ ਧੂਮ-ਧਾਮ ਨਾਲ ਸਾਰੀ ਉਮਰ ਮਨਾਇਆ ਜਾਂਦਾ ਔਰ ਮਨਾਉਣਾ ਚਾਹੀਦਾ।
ਦਾ ਇੱਕ ਬਹੁਤ ਵੱਡਾ ਮਹੱਤਵ ਹੈ। ਜੇ ਧੀ ਹੈ ਤੇ ਉਹਦੇ ਨਾਲ ਪੂਰਾ ਪਰਿਵਾਰ ਚੱਲਦਾ ਹੈ ਤੇ ਧੀ ਨਾਲ ਹੀ ਬਹਾਰਾਂ ਹੈ ਤੇ ਇਹ ਇੱਕ ਸੌਣ ਦਾ ਮਹੀਨਾ ਵੀ ਧੀਆਂ ਨਾਲ ਹੀ ਜੁੜਿਆ ਹੈ। ਇਹਦੀ ਵੇਟ ਹਰ ਸਾਲ ਧੀਆਂ ਨੂੰ ਰਹਿੰਦੀ ਹੈ। ਜਿਸ ਤਰ੍ਹਾਂ ਹਰ ਸਾਲ ਹਰ ਤਿਉਹਾਰ ਦੀ ਵੇਟ ਹੁੰਦੀ ਹੈ ਕਿ ਅਸੀਂ ਤਿਆਰ ਸ਼ਿਆਰ ਹੋ ਕੇ, ਸੱਜ ਧੱਜ ਕੇ ਪੇਕਿਆਂ ਘਰ ਜਾਈਏ ਤੇ ਉੱਥੇ ਸੌਣ ਮਹੀਨਾ ਮਨਾਈਏ।
lokraajtv ਵੇਖ ਰਹੇ ਦਰਸ਼ਕਾਂ ਨੂੰ ਸੋਨੀਆ ਗਿੱਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੁਰਾਤਨ ਯੁੱਗ ਤੋਂ ਹੀ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਪਰ ਅਜੋਕੇ ਇਸ ਮਾਡਰਨ ਯੁੱਗ 'ਚ ਵੀ ਲੋਕੀ ਤੀਆਂ ਦਾ ਤਿਉਹਾਰ ਮਨਾਉਂਦੇ ਹਨ, ਹੋਟਲਸ 'ਚ ਕਰਦੇ ਹਨ, ਘਰਾਂ 'ਚ ਸਜਾਵਟ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ ਹਨ। ਸਾਡੇ ਸਾਹਮਣੇ ਦੇਖੋ ਕਿੰਨੀਆਂ ਮੁਟਿਆਰਾਂ ਖੜ੍ਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਜੀਆਂ ਧਜੀਆਂ ਬੀਬੀਆਂ ਆਈਆਂ ਨੇ, ਮੁਟਿਆਰਾਂ ਸੱਜ ਧੱਜ ਕੇ ਦੁਲਹਨ ਵਾਂਗ ਸੱਜ ਕੇ ਆਈਆਂ ਜੀ, ਸੁਹਾਗਣਾ ਬਣ ਕੇ ਪੂਰਾ ਤੀਆਂ ਦਾ ਤਿਉਹਾਰ ਬੜਾ ਬੜਾ ਧੂਮਧਾਮ ਨਾਲ ਸੈਲੀਬ੍ਰੇਟ ਕਰ ਰਹੀਆਂ ਨੇ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ। ਹਾਂਜੀ, ਤੁਸੀਂ ਦੱਸੋ ਤੀਆਂ ਦਾ ਤਿਉਹਾਰ ਕਿਉਂ ਮਨਾਉਂਦੇ ਆ?
ਤੀਆਂ ਦਾ ਤਿਉਹਾਰ ਮੰਨਦਾ ਕਿ ਪਹਿਲੇ ਜ਼ਮਾਨੇ 'ਚ ਸੀ, ਜਿਹੜੀਆਂ ਕੁੜੀਆਂ ਸੀ ਵਿਆਹ ਤੋਂ ਬਾਅਦ ਆਪਣੇ ਪੇਕੇ ਆਉਂਦੀਆਂ ਸੀ ਤੇ ਉੱਥੇ ਆ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਫਿਰ ਸਾਵੇਂ ਲੱਗਦੇ ਸੀ ਪਿੰਡਾਂ ਦੇ ਵਿੱਚ, ਫਿਰ ਕੁੜੀਆਂ ਉੱਥੇ ਸਾਵੇਂ ਦੇਖਣ ਜਾਂਦੀਆਂ ਸੀ। ਉਹਦੇ ਜਿਹੜੇ ਸੀ ਜਦੋਂ ਕੁੜੀਆਂ ਸਹੁਰੇ ਚਲੇ ਜਾਂਦੀਆਂ ਸੀ, ਪੇਕੇ ਸਾਵੇਂ ਲੈ ਕੇ ਜਾਂਦੇ ਸੀ, ਫਿਰ ਉਹਨਾਂ ਦੇ ਸਹੁਰੇ ਉਹਨਾਂ ਨੂੰ ਕੱਪੜੇ, ਚੂੜੀਆਂ, ਬੈਂਗਲਸ, ਸੁਹਾਗ ਦਾ ਸਾਰਾ ਸਮਾਨ ਦੇ ਕੇ ਉਹਨਾਂ ਨੂੰ ਭੇਜਦੇ। ਇਸ ਲਈ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਡਾ ਇਹ ਪ੍ਰੋਗਰਾਮ ਔਰਗਨਾਈਜ਼ ਕੌਣ ਕਰ, ਪੂਨਮ ਜੀ ਹਰੇਕ ਸਾਲ ਕਰਦੇ ਨੇ, ਬੜੇ ਧੂਮਧਾਮ ਨਾਲ ਮਨਾਉਂਦੇ ਨੇ। ਇਹਨਾਂ ਕਰਕੇ ਹੀ ਅਸੀਂ ਰੌਣਕਾਂ ਵੇਖਦੇ ਹਾਂ ਇਸ ਕਾਲਨੀ 'ਚ ਤੇ ਇਹਨਾਂ ਦੀ ਮਿਹਰਬਾਨੀ ਆ ਜੀ, ਰੌਣਕਾਂ ਜਿਹੜੀਆਂ ਲੱਗਦੀਆਂ ਕਾਲਨੀ 'ਚ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰ ਲਈ ਹੈ ਤੇ ਤੁਸੀਂ ਵੀ ਕੁਝ ਦੱਸੋਗੇ?
ਹਾਂਜੀ, ਜ਼ਰੂਰ ਜੀ।
ਹਾਂਜੀ, ਤੁਸੀਂ ਦੱਸੋ ਕਿ ਧੀਆਂ ਜਿਹੜੀਆਂ ਨਾ ਕੁੱਖ 'ਚ ਮਾਰ ਦਿੱਤੀਆਂ ਜਾਂਦੀਆਂ ਨੇ, ਤੇ ਦੱਸੋ ਧੀਆਂ ਨੂੰ ਮਾਰਨਾ ਚਾਹੀਦਾ ਕੁੱਖ 'ਚ?
ਨਹੀਂ ਜੀ, ਬਿਲਕੁਲ ਨਹੀਂ। ਇਹ ਤਾਂ ਇੱਕ ਹੋਰ ਪਾਪ ਹੈ ਧੀਆਂ ਨੂੰ ਮਾਰਨਾ, ਅੱਜ ਕੱਲ੍ਹ ਤੇ ਪੁੱਤਾਂ ਤੋਂ ਵੱਧ ਧੀਆਂ ਸਾਥ ਦਿੰਦੀਆਂ ਨੇ। ਪੜ੍ਹਦੀਆਂ ਲਿਖਦੀਆਂ ਵੀ, ਤਰੱਕੀ ਵੀ ਅੱਜ ਕੱਲ੍ਹ ਧੀਆਂ ਹੀ ਕਰ ਰਹੀਆਂ ਨੇ, ਜਿੱਥੇ ਵੀ ਦੇਖ ਲਓ। ਸਗੋਂ ਧੀਆਂ ਨੂੰ ਤਾਂ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ, ਅੱਗੇ ਵਧਾਉਣਾ ਚਾਹੀਦਾ ਹੈ। ਡਾਕਟਰ, ਇੰਜੀਨੀਅਰ, ਅੱਜ ਸਭ ਮਹਿਕਮੇ ਵਿੱਚ 70% ਕੁੜੀਆਂ ਦਾ ਹੀ ਯੋਗਦਾਨ ਹੈ। ਮੁੰਡੇ ਵੀ ਵਧੀਆ ਹੈ, ਮੁੰਡਿਆਂ ਨੂੰ ਵੀ ਪੜ੍ਹਾਉਣਾ ਲਿਖਾਉਣਾ ਚਾਹੀਦਾ, ਲੇਕਿਨ ਕੁੜੀਆਂ ਨੂੰ ਤਾਂ ਬਹੁਤ ਤਰੱਕੀ ਕਰਨੀ ਚਾਹੀਦੀ ਤਾਂ ਕਿ ਉਹਨਾਂ ਨੂੰ ਅੱਗੇ ਜਾ ਕੇ ਔਖ ਨਾ ਆਵੇ, ਆਪਣੇ ਪੈਰਾਂ 'ਤੇ ਖਲੋਣ, ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਸਪੋਰਟ ਕਰਨ। ਜੇ ਪੇਕੇ ਹੀ ਉਹਨਾਂ ਨੂੰ ਸਪੋਰਟ ਨਹੀਂ ਕਰਨਗੇ ਤਾਂ ਸਹੁਰੇ ਫਿਰ ਕਿਵੇਂ ਇੱਜ਼ਤ ਕਰਨਗੇ? ਇਸ ਕਰਕੇ ਮੈਂ ਤਾਂ ਇਹੀ ਕਹਾਂਗੀ, ਕੁੜੀਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ।
ਚਲੋ ਜੀ, ਬੜੇ ਧੂਮ-ਧਾਮ ਨਾਲ ਤਿਉਹਾਰ ਤੀਆਂ ਦਾ ਲੋਕੀ ਮਨਾਉਂਦੇ ਆ। ਸਾਡੇ ਸਾਹਮਣੇ ਦੀਦੀ ਜੀ, ਤੁਸੀਂ ਦੱਸੋ ਕਿ ਛੋਟਾ ਜਿਹਾ ਬੇਬੀ ਆ, ਹਨਾ? ਇਹ ਫਸਟ ਬੇਬੀ ਹੈ, ਤੁਸੀਂ ਦੱਸੋ ਕਿ ਤੁਹਾਨੂੰ ਕਿੰਨਾ ਕੁ ਪਿਆਰਾ ਹੈ?
ਹਾਂਜੀ, ਐਕਚੁਅਲ 'ਚ ਇਹ ਬੇਬੀ ਆ, ਇਹ ਬਹੁਤ ਪਿਆਰਾ ਆ।
ਹਾਂਜੀ।
ਇਸ ਦੀਆਂ ਖੁਸ਼ੀਆਂ ਅਸੀਂ ਅੱਜ ਤੱਕ ਮਨਾਉਂਦੇ ਆ ਰਹੇ। ਜਿਸ ਦਿਨ ਇਹਦਾ ਜਨਮ ਹੋਇਆ ਸੀ, ਉਸ ਦਿਨ ਅਸੀਂ ਹੋਸਪਿਟਲ ਵਾਲਾ ਕਮਰਾ ਵੀ ਸਾਰਾ ਸਜਾਇਆ ਸੀ ਔਰ ਘਰ ਲਿਆਉਣ ਦੇ ਬਾਅਦ ਵੀ ਆਪਣੇ ਰੂਮ ਦਾ ਗੇਟ ਤੋਂ ਲਾ ਕੇ ਅੰਦਰ ਤੱਕ ਸਾਰਾ ਹੀ ਸਜਾਵਟ ਕਰਕੇ ਇਹਦੇ ਚਰਨ ਜਿਹੜੇ ਅਸੀਂ ਵਾਈਟ ਕੱਪੜੇ 'ਤੇ ਲਗਾ ਕੇ ਅੱਜ ਵੀ ਅਸੀਂ ਆਪਣੇ ਲੋਕਰ 'ਚ ਰੱਖੇ ਦੇ, ਕਿਉਂਕਿ ਬੇਟੀਆਂ ਜਿਹੜੀਆਂ ਨੇ ਲਕਸ਼ਮੀਆਂ, ਇਹ ਦੌਲਤ ਆ ਘਰ ਦੀ। ਇਸ ਲਈ ਬਹੁਤ ਮੂਰਖ ਲੋਕ ਆ ਜਿਹੜੇ ਇਹਨਾਂ ਬੱਚਿਆਂ ਨੂੰ ਮੱਥੇ ਵੱਟ ਪਾਉਂਦੇ ਆ। ਜਿਸ ਘਰ 'ਚ ਬੇਟੀ ਨਹੀਂ ਆ, ਉਹ ਘਰ ਘਰ ਨਹੀਂ ਹੁੰਦਾ। ਇਸ ਲਈ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹ ਤੀਆਂ ਦਾ ਤਿਉਹਾਰ ਜਿਹੜਾ ਹੈ, ਇਹਨਾਂ ਬੱਚਿਆਂ ਦੀਆਂ ਧੀਆਂ ਦਾ ਤਿਉਹਾਰ ਆ। ਇਹਨੂੰ ਬੜੀ ਧੂਮ ਧਾਮ ਨਾਲ ਸਾਰੀ ਉਮਰ ਮਨਾਇਆ ਜਾਂਦਾ ਔਰ ਮਨਾਉਣਾ ਚਾਹੀਦਾ। ਇਸ ਲਈ ਸਾਰਿਆਂ ਨੂੰ ਤੀਆਂ ਦੀਆਂ ਲੱਖ ਲੱਖ ਵਧਾਈਆਂ ਨੇ। ਮੈਂ ਸਾਰੇ ਪੇਰੈਂਟਸ ਅੱਗੇ ਬੇਨਤੀ ਕਰਾਂਗੀ ਕਿ ਆਪਣੇ ਬੱਚਿਆਂ ਦਾ ਪੂਰਾ ਖਿਆਲ ਰੱਖੋ, ਪੂਰਾ ਪੜ੍ਹਾਓ, ਇਹ ਬੇਟੀਆਂ ਨਾਲੋਂ ਕੋਈ ਕਮ ਨਹੀਂ ਆ। ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ, ਧੰਨਵਾਦ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੀਆਂ ਬੀਬੀਆਂ ਨੇ ਆਪਣੇ ਆਪਣੇ ਬਿਆਨ ਦਿੱਤੇ ਹੈ ਕਿ ਤੀਆਂ ਦਾ ਤਿਉਹਾਰ ਕਿਉਂ ਮਨਾਉਂਦੇ ਤੇ ਕਿਉਂ ਮਨਾਇਆ ਜਾਂਦਾ।
ਸਿਆਣੇ ਕਹਿੰਦੇ ਨੇ ਸਾਵਣ 'ਚ ਝੂਲਾ ਜ਼ਰੂਰ ਝੂਲਣਾ ਚਾਹੀਦਾ, ਕਿਉਂਕਿ ਝੂਲਾ ਆਇਆ ਝੂਲੋਂ ਕੀ ਬਹਾਰ ਹੈ। ਇਸ ਲਈ ਸਾਵਨ ਕਾ ਮਹੀਨਾ ਪਵਨ ਕਰੇ ਸ਼ੋਰ ਔਰ ਝੂਲੇ ਪਰ ਬੈਠ ਕਰ ਝੂਲਾ ਝੁਲਾਓ।
ਹਾਂਜੀ, ਫੇਰ ਤਾਂ ਜੀ ਬਹੁਤ ਵਧੀਆ ਲੱਗ ਰਿਹਾ ਝੂਲਾ ਝੂਲ ਕੇ। ਸਹੀ ਗੱਲ ਕਹਿੰਦੇ, ਸਾਵਣ 'ਚ ਇਸ ਤਰ੍ਹਾਂ ਹੀ ਮੁਟਿਆਰਾਂ ਝੂਲਾ ਝੂਲਦੀਆਂ ਨੇ, ਏਦਾਂ ਹੀ ਗਿੱਧਾ ਪਾ ਕੇ, ਡਾਂਸ ਕਰਕੇ ਤੇ 10 ਝੂਲੇ ਝੂਲ ਕੇ ਇਹ ਤਿਉਹਾਰ ਨੂੰ ਬੜਾ ਧੂਮਧਾਮ ਨਾਲ ਮਨਾਉਂਦੀਆਂ ਨੇ। ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਸਾਰਾ ਤੁਸੀਂ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਸਾਰੀਆਂ ਮੁਟਿਆਰਾਂ ਝੂਲਾ ਝੂਲ ਰਹੀਆਂ ਨੇ। ਤੇ ਇਸ ਬਾਰੇ ਅਸੀਂ ਸਾਰੀ ਗੱਲਬਾਤ ਕਰ ਲਈ ਹੈ ਤੇ ਸਾਡੇ ਸਾਹਮਣੇ ਇਹ ਬੀਬਾ ਜੀ ਹਨ। ਹਾਂਜੀ, ਤੁਸੀਂ ਦੱਸੋ ਕਿ ਹਰੇਕ ਖੇਤਰ 'ਚ ਕੁੜੀਆਂ ਅੱਗੇ ਨੇ, ਹੈ ਨਾ?
ਹਾਂਜੀ।
ਤੇ ਫਿਰ ਵੀ ਕਈ ਲੋਕ ਧੀਆਂ ਨੂੰ ਪਿੱਛੇ ਕਰ ਦਿੰਦੇ ਕਿ ਨਹੀਂ ਜੀ, ਧੀਆਂ ਦਾ ਕੋਈ ਰੋਲ ਨਹੀਂ ਹੈ, ਹੈ ਨਾ?
ਹਾਂਜੀ।
ਤੇ ਤੁਹਾਡੇ ਖਿਆਲ 'ਚ ਕੀ ਧੀਆਂ ਦਾ ਕੀ ਮਹੱਤਵ ਹੈ, ਇਹਦੇ ਬਾਰੇ ਤੁਸੀਂ ਦੱਸ ਸਕਦੇ ਹੋ?
ਹਾਂਜੀ, ਤੀਆਂ ਦਾ ਇੱਕ ਬਹੁਤ ਵੱਡਾ ਮਹੱਤਵ ਹੈ। ਜੇ ਧੀ ਹੈ ਤਾਂ ਉਹਦੇ ਨਾਲ ਪੂਰਾ ਪਰਿਵਾਰ ਚੱਲਦਾ ਹੈ ਤੇ ਧੀ ਨਾਲ ਹੀ ਬਹਾਰਾਂ ਹੈ ਤੇ ਇਹ ਇੱਕ ਸੌਣ ਦਾ ਮਹੀਨਾ ਵੀ ਧੀਆਂ ਨਾਲ ਹੀ ਜੁੜਿਆ ਹੈ। ਇਹਦੀ ਵੇਟ ਹਰ ਸਾਲ ਧੀਆਂ ਨੂੰ ਰਹਿੰਦੀ ਹੈ। ਜਿਸ ਤਰ੍ਹਾਂ ਹਰ ਸਾਲ ਹਰ ਤਿਉਹਾਰ ਦੀ ਵੇਟ ਹੁੰਦੀ ਹੈ ਕਿ ਇਹ ਤਿਉਹਾਰ ਆਏਗਾ ਹੈ, ਇਸ ਤਰ੍ਹਾਂ ਹੀ ਸਾਉਣ ਮਹੀਨੇ ਦੀ ਵੀ ਇੱਕ ਵੇਟ ਹੁੰਦੀ ਹੈ ਧੀਆਂ ਨੂੰ ਕਿ ਅਸੀਂ ਤਿਆਰ ਸ਼ਿਆਰ ਹੋ ਕੇ, ਸਜ ਧਜ ਕੇ ਪੇਕਿਆਂ ਘਰ ਜਾਈਏ ਤੇ ਉੱਥੇ ਸਾਉਣ ਮਹੀਨਾ ਮਨਾਈਏ। ਤੇ ਹਰ ਇਨਸਾਨ ਨੂੰ ਇਸ ਸਾਉਣ ਮਹੀਨੇ ਦਾ ਇੰਨਾ ਕੁ ਚਾਅ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਸਾਡੇ ਨਾਲ ਢੋਲ ਤੇ ਬੋਲੀਆਂ ਪਾਈਆਂ ਜਾ ਰਹੀਆਂ, ਸਾਰੇ ਇਕੱਠੇ ਹੋਏ ਨੇ ਤੇ ਸਭ ਖੁਸ਼ੀ ਮਨਾ ਰਹੇ ਨੇ ਤੇ ਬਹੁਤ ਅੱਛਾ ਲੱਗਦਾ ਹੈ। ਤੇ ਮੈਂ ਤੇ ਇਹ ਕਹਿੰਦੀ ਹਾਂ ਕਿ ਧੀਆਂ ਨਾਲ ਇਹ ਮੇਲੇ ਨੇ, ਇਹ ਰੌਣਕਾਂ ਨੇ।
ਹਾਂਜੀ, ਇਹ ਬਿਲਕੁਲ ਠੀਕ ਕਹਿ ਰਹੇ, ਧੀਆਂ ਦੇ ਨਾਲ ਹੀ ਮੇਲੇ ਨੇ। ਦੇਖੋ, ਧੀਆਂ ਹਰ ਖੇਤਰ 'ਚ ਬਹੁਤ ਅੱਗੇ ਵੱਧ ਗਈਆਂ ਨੇ। ਧੀਆਂ ਦਾ ਸਾਨੂੰ ਮਾਣ ਕਰਨਾ ਚਾਹੀਦਾ। ਇੱਕ ਧੀ ਬਹੂ ਵੀ ਹੈ, ਬੇਟੀ ਵੀ ਹੈ, ਠੀਕ ਹੈ, ਸੱਸ ਵੀ ਹੈ, ਮਾਂ ਵੀ ਹੈ। ਧੀਆਂ ਦੇ ਨਾਲ ਹੀ ਇਹ ਸਾਰਾ ਕੁਛ ਹੈ, ਸੰਸਾਰ ਹੈ। ਇਸ ਕਰਕੇ ਧੀਆਂ ਦੀ ਕਦਰ ਕਰੋ ਤੇ ਧੀਆਂ ਨੂੰ ਪੜ੍ਹਾਓ ਤੇ ਕੁੱਖ 'ਚ ਨਾ ਮਾਰੋ। ਇਹੀ ਸਾਡਾ ਸਾਰਾ ਸੰਦੇਸ਼ ਹੈ ਤੇ ਇਹ ਸੰਦੇਸ਼ ਸਾਰੇ ਜਗਤ, ਸਾਰੇ ਸੰਸਾਰ ਨੂੰ ਹੈ lokraajtv ਵੱਲੋਂ।